ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਠੀਕ ਠਾਕ ਆ ਤੇ ਗੁਰਦੁਆਰਾ ਸਾਹਿਬ ਤੋਂ ਆ ਗਏ ਆਪਾਂ ਸੇਵਾ ਕਰਕੇ ਤੇ ਹੁਣ ਮੈਂ ਰੈਸਟ ਕਰਕੇ ਉੱਠ ਗਈ ਆ। ਹੁਣ ਕਰਦੇ ਆਪਾਂ ਘਰ ਦੇ ਕੰਮ, ਕੰਮ ਕਰਕੇ ਫਿਰ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਸੇਵਾ ਕਰਨ ਵਾਸਤੇ। ਆ ਫਿਲਟਰ ਦਾ ਸੁੱਚ ਬੰਦ ਕਰੀ। ਇੱਥੇ ਕਿਰਨ ਸੁੱਤੀ ਹੋਣੀ ਹੈ ਨਾ। ਅਸੀਂ ਨਾ ਗੁਰਦੁਆਰਾ ਸਾਹਿਬ ਗਏ ਸੀ ਤੇ ਕਿਰਨ ਨੂੰ ਮੈਂ ਭੇਜਤਾ ਉਸੇ ਟਾਈਮ, ਮੈਂ ਕਿਹਾ ਤੂੰ ਪੜ੍ਹ, ਤੇਰਾ ਪੇਪਰ ਆ, ਤੇ ਮੈਡਮ ਆ ਕੇ ਸੌਂ ਗਈ। ਤਾਂ ਇਦਾਂ ਹੀ ਹੁਣ ਫੇਰ ਚੱਲੇ ਗੁਰਦੁਆਰਾ ਸਾਹਿਬ। ਹੁਣ ਇੱਕ ਵਾਰ ਮੈਂ ਕਿਹਾ ਚਲੋ ਸੈਟਿੰਗ ਸੂਟਿੰਗ ਕਰ ਦਿੰਦੇ ਆ। ਕੱਪੜੇ ਇੱਕ ਦੋ ਰਹਿ ਗਏ ਪ੍ਰੈਸ ਕਰਨ ਵਾਲੇ ਤੇ ਆਹ ਦੁਪੱਟਾ ਕਿਰਨ ਲੈ ਕੇ ਗਈ ਸੀ। ਟਾਈਮ ਵੀ ਹੋ ਗਿਆ ਵਾ, 4 ਵੱਜ ਕੇ 40 ਮਿੰਟ ਹੋ ਗਏ ਆ। ਬਸ ਆਪਾਂ 20 ਕੁ ਮਿੰਟਾਂ ਤੱਕ ਗੁਰਦੁਆਰਾ ਸਾਹਿਬ ਚੱਲ ਜਾਣਾ ਵਾ। ਤੇ ਕਿਰਨ ਆਂਦੀ ਮੈਂ ਰੁਕ ਕੇ ਆਉਂਗੀ, ਉਹ ਪੜ੍ਹਨ ਦੀ ਹੁਣ। ਤੇ ਮੈਂ ਕਿਹਾ ਚਲੋ ਇੱਕ ਵਾਰ ਨਾ ਖਲਾਰੇ ਖਲੂਰੇ ਜਿਹੇ ਚੁੱਕ ਦਿੰਦੇ ਆ। ਮੇਰੀ ਜਿਹੜੀ ਦਵਾਈ ਮੈਂ ਬਣਾਈ ਖਾਣੀ ਆ ਮੈਂ। ਹਰ ਚੀਜ਼ ਨਾ ਆਪਣੀ ਜਗ੍ਹਾ ਤੇ ਪਈ ਹੋਈ ਨਾ ਵਧੀਆ ਲੱਗਦੀ ਆ। ਆ ਵੀ ਸੈੱਟ ਸੁੱਟ ਕਰ ਲੈਂਦੀ ਆ। ਮੈਂ ਨਾ ਇੱਥੇ ਸੋਫੇ ਤੇ ਲੰਮੀ ਪੈ ਗਈ ਆ ਕੇ ਗੁਰਦੁਆਰਾ ਸਾਹਿਬ ਤੋਂ ਨਾ, ਤੇ ਹੁਣ ਫੇਰ ਚੱਲੀਆਂ ਵਾਂ ਆਪਾਂ। ਇੱਕ ਨਾ ਹਰ ਚੀਜ਼ ਆਪਣੀ ਜਗ੍ਹਾ ਤੇ ਹੋਵੇ ਨਾ, ਸਲੀਕੇ ਦੇ ਨਾਲ ਵਧੀਆ ਲੱਗਦਾ ਵਾ। ਆਹ ਜੈਕਟ ਪਾ ਜਾਣੀ ਮੈਂ। ਆਹ ਸੂਟ ਵਿਚਾਰੇ ਨਾ ਲਗਨ ਠੰਡੇ ਹੋਏ ਪਏ ਆ। ਅੱਜ ਵੇਖਦੇ ਰਾਤ ਨੂੰ ਨਾ ਹੋ ਤਾਂ ਸੀਣਾ ਮਾਰੂੰਗੀ ਫੇਰ ਇਹਨੂੰ। ਤੇ ਆ ਜੈਕਟ ਜਾਣ ਲੱਗਿਆ ਪਾਉਂਗੀ ਮੈਂ। ਮੈਂ ਕਿਹਾ ਖਲਾਰਾ ਖਲੂਰਾ। ਗੁਰਦੁਆਰਾ ਸਾਹਿਬ ਦਾ ਟਾਈਮ ਹੋ ਗਿਆ ਵਾ ਜਾਣ ਦਾ, ਤੇ ਮੈਂ ਕਿਹਾ ਜਿਹੜੇ ਘਰ ਦੇ ਵੀ ਇੱਕ ਦੋ ਕੰਮ ਨੇ ਉਹ ਵੀ ਨਿਬੇੜ ਲਈਏ। ਮੈਂ ਨਾ ਇੰਨੀ ਕੁ ਮੱਖਣੀ ਕੱਢੀ ਸੀ ਸਵੇਰੇ ਤੇ ਇਹ ਗਰਮ ਕਰ ਲੈਂਦੇ ਆ। ਆਹ ਵਾਲੀ ਕੜਾਈ ਜਿਹੜੀ ਹੈ ਨਾ, ਆਹ ਵਾਲੀ ਕੜਾਈ 'ਚ ਮੈਂ ਗਰਮ ਕਰੂੰਗੀ। ਇਹ ਪਤਲੀ ਆ ਕੜਾਈ, ਇਹ ਤੇ ਝੱਟ ਹੋ ਜਾਂਦੀ ਹੈ ਗਰਮ, ਇੰਨਾ ਟਾਈਮ ਨਹੀਂ ਲੱਗਦਾ, 5-6 ਮਿੰਟ ਲੱਗਣੇ ਬਸ। ਤੇ ਮੈਂ ਕਿਹਾ ਚਲੋ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਪਹਿਲਾਂ ਨਾ ਜਿਹੜਾ ਵੀ ਕੋਈ ਇੱਕ ਦੋ ਕੰਮ ਹੈਗਾ ਉਹ ਨਿਬੇੜ ਜਾਂਦੇ ਆ। ਤੇ ਇਹ ਨਾ ਫਰੰਟ ਕੈਮਰੇ ਨਾਲ ਮੈਂ ਬਣਾਉਣ ਡਈ ਆ ਵੀਡੀਓ, ਤੇ ਇਹਦੇ ਇੱਕਦਮ ਨਾ ਰੋਸ਼ਨੀ ਜਿਹੀ ਪੈਂਦੀ, ਪਤਾ ਨਹੀਂ ਕਿਉਂ।
ਮੈਂ ਕਿਹਾ ਚਲੋ ਜਿਹੜਾ ਵੀ ਕੋਈ ਕੰਮ ਹੈਗਾ ਨਾ, ਇੱਕ ਦੋ ਨਿਬੇੜ ਕੇ ਹੀ ਜਾਂਦੇ ਆ, ਫਿਰ ਨਾ ਧਿਆਨ ਜਿਹਾ ਨਹੀਂ ਰਹਿੰਦਾ ਘਰ। ਦੁੱਧ ਨੂੰ ਵੀ ਉਬਾਲਾ ਦਵਾ ਦੇਣ ਲੱਗੀ ਆ ਮੈਂ, ਕਿਉਂਕਿ ਹੁਣ ਅਸੀਂ ਸ਼ਾਮਾਂ ਨੂੰ ਆਉਣਾ ਵਾ ਥੋੜਾ ਲੇਟ ਹੀ। ਅਸੀਂ ਚੱਲ ਜਾਂਦੀਆਂ ਵਾ ਸੇਵਾ ਸੂਵਾ ਕਰਨ, ਘੜੀ ਸੇਵਾ ਕਰ ਆਈਦੀ ਇਸੇ ਬਹਾਨੇ। ਸਾਲ ਬਾਅਦ ਤੇ ਸੇਵਾ ਲੱਗਦੀ ਸਾਡੇ ਗੁਰਦੁਆਰਾ ਸਾਹਿਬ, ਤਾਂ ਕਰਕੇ ਅਸੀਂ ਕਿਹਾ ਚਲੋ ਕੰਮ ਤੇ ਰੋਜ਼ ਕਰਨੇ ਹੀ ਆ ਨਾ, ਚਲੋ ਗੁਰੂ ਘਰ ਘੜੀ ਸੇਵਾ ਕਰ ਲਾਂਗੇ, ਬਹਾਨੇ ਨਾਲ ਹੀ ਸਹੀ। ਹੁਣ ਇਹਨੂੰ ਮੈਂ ਇਦਾਂ ਹੀ ਨਾ, ਆਹ ਰਿੱਝਣ ਵੀ ਲੱਗ ਗਿਆ ਵਾ, ਝੱਟ ਹੀ ਨਾ ਇਹਨੂੰ ਉਬਾਲਾ ਆਉਣ ਲੱਗ ਗਿਆ ਵਾ ਇੱਕ ਮਿੰਟ 'ਚ ਹੀ। ਤੇ ਨਾਲ ਆਪਾਂ ਥੋੜਾ ਜਿਹਾ ਦੁੱਧ ਪਿਆ ਵਾ ਗਰਮ ਕਰਨ ਵਾਲਾ, ਹੈ ਤੇ ਥੋੜਾ ਹੀ ਆ, ਤੇ ਇਹ ਵੀ ਕਰ ਲੈਂਦੀ ਆ ਮੈਂ, ਉਬਾਲਾ ਦਵਾ ਦਿੰਨੀ ਆ। ਰਾਤ ਦੇ ਕੰਮ ਜਿਹੜੇ ਰਾਤ ਨੂੰ ਕਰਨੇ ਸੀ ਕੰਮ ਆ ਕੇ, ਉਹ ਮੈਂ ਕਰਕੇ ਹੀ ਚੱਲੀ ਆ। ਤੇ ਭਾਂਡੇ ਵੀ ਮਾਂਜੇ ਪਏ, ਬਸ ਟੰਗਣੇ ਹੀ ਆ। ਗਾਈਂ ਦਾ ਘਿਓ ਆ, ਕਿੱਦਾਂ ਇਹ ਪੀਲਾ ਵਾ ਬਿਲਕੁਲ। ਗਾਈਂ ਦਾ ਵਾ ਨਾ ਘਿਓ, ਤਾਂ ਕਰਕੇ ਇੱਕਦਮ ਯੈਲੋ ਕਲਰ ਦਾ ਵਾ, ਜਿੱਦਾਂ ਕਲਰ ਪਾਇਆ ਹੁੰਦਾ ਨਾ ਵਿੱਚ, ਥੋੜਾ ਜਿਹਾ ਹੁੰਦਾ ਵਾ ਇੰਨਾ ਨਾ, ਦੋਈ ਚੌਈਂ ਦਿਨੀਂ ਨਿਕਲ ਆਉਂਦਾ ਇੰਨਾ ਕੁ ਘਿਓ। ਤੇ ਮੈਂ ਨਾ ਬਣਾਈ ਜਾਂਦੀ ਆ, ਮੈਂ ਸੋਚਦੀ ਚਲੋ ਨਾ ਆਪਾਂ ਥੋੜਾ ਥੋੜਾ ਬਣਾ ਲਾਂਗੇ, ਕਿਉਂਕਿ ਜਿਹੜਾ ਆਪਾਂ ਮੁੱਲ ਦਾ ਘਿਓ ਖਾਂਦੇ ਦੇਸੀ, ਉਹ 'ਚ ਕਿੰਨੀ ਮਿਲਾਵਟ ਹੁੰਦੀ ਆ ਨਾ, ਤੇ ਇਹਦੇ ਘਰ ਦਾ ਆਪਾਂ ਨੂੰ ਪਤਾ ਵਾ, ਤਸੱਲੀ ਦਾ ਘਿਓ ਆ ਹਨਾ। ਤੇ ਮੈਂ ਥੋੜਾ ਥੋੜਾ ਜੋੜ ਲੈਂਦੀ ਆ ਤੇ ਬਣਾ ਲਈਦਾ ਵਾ। ਏਦਾਂ ਕਰਕੇ ਮੈਂ ਅੱਧਾ ਪੌਣਾ ਕਿਲੋ ਅੱਗੇ ਕੀਤਾ ਸੀ, ਉਹ ਖਾਧਾ ਖੁੱਧਾ ਗਿਆ ਵਾ, ਤੇ ਹੁਣ ਫੇਰ ਮੈਂ ਸ਼ੁਰੂ ਕੀਤਾ, ਇੰਨਾ ਕੁ ਫੇਰ ਅੱਧਾ ਪੌਣਾ ਕਿਲੋ ਹੀ ਫੇਰ ਹੋ ਗਿਆ ਹੋਣਾ ਵਾ। ਮੱਖਣੀ ਨਾ ਮੈਂ ਉਦੋਂ ਰੱਖਦੀ ਆ ਜਦੋਂ ਚਨਿਆਂ ਦੀ ਸਬਜ਼ੀ, ਆਲੂਆਂ ਦੀ ਸਬਜ਼ੀ ਬਣੀ ਹੋਵੇ ਜਾਂ ਸਾਗ, ਉਦੋਂ ਮੈਂ ਮੱਖਣੀ ਰੱਖਦੀ ਆ, ਅਦਰਵਾਈਜ਼ ਮੈਂ ਘਿਓ ਬਣਾ ਲੈਂਦੀ ਆ। ਏਦਾਂ ਨਾ ਹਿਲਾਈ ਜਾਣਾ ਵਾ, ਤੇ ਫਿਰ ਜਦੋਂ ਏਦਾਂ ਮੱਖਣੀ ਨਾਲ ਦੀ ਨਾਲ ਹਿਲਾਈ ਜਾਈਏ ਨਾ, ਫਿਰ ਥੱਲੇ ਬਿਲਕੁਲ ਨਹੀਂ ਲੱਗਣਾ ਇਹਨੇ, ਤੇ ਇੱਕਦਮ ਸੋਹਣਾ ਘਿਓ, ਚਿੱਟਾ ਘਿਓ ਬਣ ਕੇ ਰੈਡੀ ਹੋ ਜਾਣਾ ਵਾ 1 ਮਿੰਟ 'ਚ ਹੀ। ਇਹ ਨਾ ਪਤਲੀ ਕੜਾਹੀ ਆ ਬੜੀ, ਤੇ ਇਹਦੇ 'ਚ ਹੀ ਮੈਂ ਕਰਦੀ ਆ ਘਿਓ ਗਰਮ। ਇਹਦਾ ਘਿਓ ਗਰਮ ਕਰਨ ਦੀ ਇਹ ਨਿਸ਼ਾਨੀ ਵੀ ਆ, ਜਿਹੜੀਆਂ ਨਿੱਕੇ ਨਿੱਕੇ ਹੁੰਦੇ ਆ ਨਾ ਦਾਣੇ ਜਿਹੇ, ਦਾਣੇਦਾਰ ਜਿਹਾ, ਇਹ ਸਾਰਾ ਉੱਤੇ ਤਰ ਜਾਣਾ ਵਾ। ਉਦੋਂ ਆਹ ਝੱਗ ਵੇਖੋ ਬਹਿਣੀ ਸ਼ੁਰੂ ਹੋ ਗਈ ਨਾ, ਆਵਾਜ਼ ਘਟ ਗਈ ਆ। ਇਹਦਾ ਮਤਲਬ ਇਹ ਆ ਕਿ ਘਿਓ ਜਿਹੜਾ ਬਣ ਕੇ ਸਾਡਾ ਰੈਡੀ ਹੋ ਗਿਆ ਵਾ। ਵੇਖੋ, ਇੱਕ ਵੀ ਮੈਂ ਕੱਟ ਨਹੀਂ ਲਾਇਆ ਬਣਾਉਂਦੀ ਬਣਾਉਂਦੀ ਨੇ ਘਿਓ। ਵੇਖੋ ਕਿੰਨਾ ਸੋਹਣਾ।
ਕਿੰਨਾ ਵਧੀਆ ਬਣ ਕੇ ਰੈਡੀ ਹੋ ਗਿਆ ਘਿਓ ਝੱਟ ਪੱਟ ਹੀ। ਉਹ ਆਪਣਾ ਹੋ ਗਿਆ ਵਾ ਗਰਮ ਬਿਲਕੁਲ। ਹੁਣ ਪੁਣ ਲੈਣੀ ਆ ਇਹਦੇ ਵਿੱਚ। ਇੰਨਾ ਕੁ ਪਹਿਲੋਂ ਕੁਛ ਵਰਤਿਆ ਗਿਆ, ਕੁਛ ਹੈਗਾ ਵਾ, ਤੇ ਇਹ ਚ ਪੁਣ ਲੈ। ਦਿਲਸ਼ੇਰ ਨੇ ਫੜ ਲਿਆ ਫੋਨ, ਮੈਂ ਆਪਣਾ ਬਣਾ ਲੈਂਦੀ ਘਿਓ। ਕਿੰਨਾ ਚਿੜਚਿੜਾ ਡਿਆ ਵਾ, ਕਿਉਂਕਿ ਥੱਲੇ ਮੱਖਣੀ ਜਿਹੜੀ ਉਹ ਠੰਡੀ ਸੀ ਨਾ। ਹੁਣ ਨਾ ਇਹਨੂੰ ਸਾਈਡ ਤੇ ਥੋੜਾ ਜਿਹਾ ਇਦਾਂ ਕਰਕੇ, ਇੱਧਰ ਘੁਮਾ ਨਾ, ਇਦਾਂ ਕਰਕੇ ਰੱਖ ਲਾਂਗੇ ਨਾ, ਇਦਾਂ ਸਾਈਡ ਤੇ ਇਹਨੂੰ ਕੜਾਈ ਨੂੰ ਇਦਾਂ ਕਵਾਸੀ ਕਰਕੇ। ਅਦਰਵਾਈਜ਼ ਇਹਦੇ ਚ ਵੈਸੇ ਲੱਗਾ ਨਹੀਂ ਆ, ਵੀ ਜੇ ਲੱਗਾ ਹੋਊਗਾ ਥੋੜਾ ਬਹੁਤਾ ਘਿਓ ਹਨਾ ਇਦਾਂ ਕਰਕੇ, ਉਹ ਵੀ ਆ ਜਾਣਾ ਵਾ। ਤੇ ਆਹ ਭਾਂਡੇ ਮਾਂਜ ਲਾਂਗੇ ਆਪਾਂ। ਤੇ ਆਹ ਪੌਣੀ ਵੀ ਮੈਂ ਇੱਥੇ ਰੱਖ ਦੇਣੀ ਆ। ਤੇ ਆਹ ਵੇਖੋ, ਇੰਨਾ ਕੁ ਘਿਓ ਨਿਕਲ ਆਇਆ, ਇੰਨਾ ਕੁ ਝੱਟ ਹੀ ਬਣ ਗਿਆ ਹੈ ਤਾਂ ਚੱਲ ਥੋੜਾ ਜਿਹਾ ਹੀ ਬਿਲਕੁਲ। ਤੇ ਚਲੋ ਭਾਂਡੇ ਮਾਂਜ ਲਈਏ। ਚੱਲ ਬਸ ਕਰ। ਲਓ ਜੀ, ਚੱਲੇ ਆ ਫੇਰ ਆਪਾਂ ਗੁਰਦੁਆਰਾ ਸਾਹਿਬ। ਕਿਰਨ, ਤੁਸੀਂ ਆ ਜਿਓ ਫਿਰ, ਹਨਾ? ਠੀਕ ਆ, ਆਪਣਾ ਸਾਰਾ ਸਮਾਨ ਚੁੱਕ ਕੇ ਨਾ ਫੇਰ ਆਉਣਾ ਵਾ, ਚੰਗਾ ਪੁੱਤ? ਤੇ ਚਲੋ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਵੇਖੀਏ ਭਲਾ ਨਿਕਲ ਆਈਆਂ ਬੀਬੀਆਂ ਕਿ ਨਹੀਂ ਹਜੇ।